ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਜਾ ਰਹੇ ਹਾਂ ਗੁਰਪੁਰੀ ਠਾਠ ਡੱਲਾ ਵਿਖੇ ਸਫਾਈ ਕਰਨ ਲਈ, ਕਿਉਂਕਿ ਕੱਲ੍ਹ ਨੂੰ ਹੈਗਾ ਨਗਰ ਕੀਰਤਨ, ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ। ਆਪਾਂ ਪਹੁੰਚ ਗਏ ਹਾਂ ਗੁਰਪੁਰੀ ਠਾਠ ਡੱਲਾ ਵਿਖੇ, ਜਿੱਥੇ ਧੰਨ ਧੰਨ ਬਾਬਾ ਦਸੌਂਧਾ ਸਿੰਘ ਜੀ ਤੇ ਧੰਨ ਧੰਨ ਬਾਬਾ ਭਾਨ ਸਿੰਘ ਮਹਾਰਾਜ ਜੀ ਨੇ ਤਪੱਸਿਆ ਕੀਤੀ ਸੀ ਤੇ ਡੱਲੇ ਦੇ ਲੋਕਾਂ ਨੂੰ ਤਾਰਿਆ ਸੀ। ਇੱਥੋਂ ਨਗਰ ਕੀਰਤਨ ਰਵਾਨਾ ਹੋਵੇਗਾ ਤੇ ਇੱਥੇ ਸਮਾਪਤੀ ਹੋਵੇਗੀ। ਸਾਰੇ ਸੇਵਾਦਾਰ ਟਾਈਮ ਤੇ ਪਹੁੰਚ ਚੁੱਕੇ ਸੀ, ਭਾਵੇਂ ਠੰਡ ਸੀ। ਸਭ ਤੋਂ ਪਹਿਲਾਂ ਪੀਤੀ ਅਸੀਂ ਚਾਹ, ਕਿਉਂਕਿ ਅਸੀਂ ਜਿਹੜਾ ਵੀ ਕੰਮ ਕਰੀਦਾ ਚਾਹ ਪੀਣ ਤੋਂ ਬਾਅਦ ਵਿੱਚ ਕਰੀਦਾ, ਪਹਿਲਾਂ ਚਾਹ ਪੀਈਦੀ ਆ। ਤੇ ਠਾਠ ਵਾਲੀ ਚਾਹ ਦੇ ਅੱਗੇ ਤਾਜ ਹੋਟਲ ਦੀ ਵੀ ਚਾਹ ਫਿੱਕੀ ਆ। ਤੇ ਇੱਧਰ ਗੱਗੂ, ਲਾਡੀ ਤੇ ਜੋਤਾ ਕਹੀਆਂ ਚੱਕੀ ਫਿਰਦੇ ਸੀ ਸੇਵਾ ਲਈ ਤਿਆਰ। ਤੇ ਭੱਟੀ ਕਹਿੰਦਾ ਮੈਂ ਹੁਣੀ ਬਾਟੀ ਧਰ ਕੇ ਆਇਆ, ਤੁਸੀਂ ਚੱਲੋ। ਤੇ ਆਹ ਮੁੰਡਾ ਕਹਿੰਦਾ ਟੋਕਰੇ ਮੈਂ ਚੱਕੂੰਗਾ, ਮੈਨੂੰ ਚੁਕਾਇਓ। ਤੇ ਉੱਧਰੋਂ ਗੱਗੂ ਵੀ ਆ ਗਿਆ ਸਟੈਂਡਰਡ ਲੈ ਕੇ, ਹੱਸ ਵੀ ਰਿਹਾ ਸੀ। ਜਿਹੜਾ ਵੀ ਅੱਜ ਆਪਾਂ ਬਲੌਗ ਬਣਾਉਣ ਲੱਗੇ ਆ ਨਾ, ਆਹ ਬੰਦੇ ਦੀ ਫਰਮਾਇਸ਼ ਤੇ ਬਣਾਉਣ ਲੱਗੇ ਆ। ਪਿੰਡ ਵਿੱਚ ਵੜ ਕੇ ਆਪਾਂ ਕਰਤੀ ਸਫਾਈ ਸ਼ੁਰੂ। ਭਾਵੇਂ ਸੇਵਾਦਾਰ ਘੱਟ ਸੀ, ਪਰ ਕਹਿੰਦੇ ਹੁੰਦੇ ਆ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੇ ਤੁਸੀਂ ਸੱਚੇ ਮਾਰਗ ਚੱਲੋਗੇ ਤਾਂ ਲੋਕ ਤੁਹਾਡੇ ਨਾਲ ਆਪੋ ਆਪੇ ਆਟੋਮੈਟਿਕ ਹੀ ਜੁੜਨ ਲੱਗ ਜਾਣਗੇ। ਤੇ ਇਹਨਾਂ ਸੇਵਾਦਾਰਾਂ ਵਿੱਚ ਇੱਕ ਗੱਲ ਬਹੁਤ ਕਾਮਨ ਆ, ਜਿਹੜੇ ਵੀ ਗੁਰਪੁਰੀ ਠਾਠ ਵਿੱਚ ਸੇਵਾ ਕਰਦੇ ਆ, ਕੋਈ ਵੀ ਨਸ਼ੇ ਦਾ ਆਦੀ ਨਹੀਂ ਹੈਗਾ। ਤੇ ਦੂਜੀ ਗੱਲ ਇਹ ਆ, ਜਿਹਨੇ ਜਿਹਨੇ ਗੁਰਪੁਰੀ ਠਾਠ ਵਿੱਚ ਸੇਵਾ ਕੀਤੀ, ਅੱਜ ਉਹ ਬਾਹਰਲੀਆਂ ਕੰਟਰੀਆਂ 'ਚ ਬੈਠੇ ਆ। ਤੇ ਹੁਣ ਅਸੀਂ ਪਹੁੰਚ ਗਏ ਹਾਂ ਪਿੰਡ ਦੇ ਵਿਚਾਲੇ। ਆਹ ਜਿਹੜਾ ਬਈ ਢੋਲ ਲੱਗਾ ਹੋਇਆ ਨਾ, ਇਹ ਬਹੁਤ ਵਧੀਆ ਚੀਜ਼ ਆ, ਹਰੇਕ ਘਰ ਨੂੰ ਆਪਦੇ ਘਰ ਦੇ ਮੂਹਰੇ ਲਾਉਣਾ ਚਾਹੀਦਾ ਵਾ। ਦੇਖੋ ਬਾਈ, ਤਿੰਨ ਜਾਣੇ ਸਾਨੂੰ ਹੱਲਾਸ਼ੇਰੀ ਦੇ ਕੇ ਗਏ ਆ। ਤੇ ਉੱਧਰੋਂ ਦਸ ਵਜੇ ਰਜਾਈ ਛੱਡ ਕੇ ਜਗਮੀਤ ਵੀ ਆ ਗਿਆ ਸੀ ਤੇ ਠੰਡ ਮੰਨ ਰਿਹਾ ਸੀ। ਆਉਂਦੇ ਸਾਰ ਹੀ ਅਸੀਂ ਉਹਦੇ ਹੱਥ 'ਚ ਬੱਠਲ ਫੜਾਤਾ ਤੇ ਸੇਵਾ ਕਰਨ ਨਾਲ ਲਾ ਲਿਆ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਤੂੰ ਕੁਛ ਕੀਤਾ ਵੀ ਆ ਕਿ ਇਕੱਲੀ ਵੀਡੀਓ ਹੀ ਬਣਾਈ ਆ। ਨਹੀਂ ਬਈ, ਜਿਹੜੀ ਆਪਾਂ ਸੇਵਾ ਕੀਤੀ ਆ ਉਹ ਇਹਨਾਂ ਸੇਵਾਦਾਰਾਂ ਦੇ ਮੁਕਾਬਲੇ ਕੁਛ ਵੀ ਨਹੀਂ ਹੈਗੀ। ਦਸ ਵਜੇ ਬਈ ਅਸੀਂ ਅੱਧੀ ਟਰਾਲੀ ਭਰਤੀ ਸੀ। ਤੇ ਫਿਰ ਮੁੰਡਾ ਕਹਿੰਦਾ ਮੇਰੇ ਫੋਨ 'ਤੇ ਵੀ ਯਾਰ ਇੱਕ ਵੀਡੀਓ ਬਣਾ ਦੇ, ਆਪਾਂ ਵੀ ਸਟੋਰੀ ਸਟੋਰੀ ਪਾ ਦਾਂਗੇ। ਮੈਂ ਕਿਹਾ ਕੋਈ ਚੱਕਰ ਨਹੀਂ, ਬਣਾ ਦਿੰਦੇ ਹਾਂ। ਟਾਈਮ ਸਾਢੇ ਦਸ ਦਾ ਹੋ ਚੁੱਕਿਆ ਸੀਗਾ ਅਤੇ ਅਸੀਂ ਚੱਕੀ 'ਤੇ ਵੀ ਪਹੁੰਚ ਗਏ ਸੀ। ਅਤੇ ਹੁਣ ਅਸੀਂ ਬਰਮੀ 'ਤੇ ਪਹੁੰਚ ਗਏ ਸੀ, ਜਿੱਥੇ ਕਿ ਬਜ਼ੁਰਗ ਸਾਨੂੰ ਹੱਲਾਸ਼ੇਰੀ ਦੇ ਰਹੇ ਸੀ। ਅਤੇ ਬਾਈ ਇਹ ਉਹ ਸਕੂਲ ਆ ਜਿੱਥੇ ਆਪਾਂ ਦਸਵੀਂ ਤੱਕ ਪੜ੍ਹੇ ਹਾਂ ਅਤੇ ਹਰੇਕ ਕਲਾਸ 'ਚੋਂ ਪਹਿਲੇ ਪਹਿਲੇ ਨੰਬਰ 'ਤੇ ਆਉਂਦੇ ਰਹੇ ਹਾਂ। ਇਹ ਸੀਰਾ ਵੀ ਬਾਈ ਬਹੁਤ ਸੇਵਾ ਕਰਦਾ ਠਾਠ ਵਿੱਚ। ਉੱਧਰੋਂ ਲਾਡੀ ਕਹਿੰਦਾ ਦੇਖ ਤਾਂ ਲੈ ਬਲੌਗ ਬਣੀ ਜਾਂਦਾ, ਭੋਲਿਆ ਤੂੰ ਪੰਗੇ ਲਈ ਜਾਂਦਾ ਵਾ। ਹਜੇ ਬਈ ਟਾਈਮ ਗਿਆਰਾਂ ਵਜੇ ਦਾ ਹੋਇਆ ਸੀ, ਆਪਾਂ ਸਾਰੇ ਸੇਵਾਦਾਰਾਂ ਨੇ ਮਿਲ ਕੇ ਟਰਾਲੀ ਵੀ ਫੁੱਲ ਕਰਤੀ ਸੀ। ਹੁਣ ਅਸੀਂ ਜਾ ਰਹੇ ਹਾਂ ਬਈ ਟਰਾਲੀ ਲਾਉਣ। ਲਾਉਣੀ ਤਾਂ ਜੈਕ ਨੇ ਆ, ਪਰ ਅਸੀਂ ਉੱਦਾਂ ਹੀ ਨਾਲ ਜਾ ਰਹੇ ਹਾਂ। ਆਹ ਛੱਪੜ ਵਾਲੀ ਜਗ੍ਹਾ 'ਤੇ ਬਈ ਆਪਾਂ ਟਰਾਲੀ ਲਾਉਣੀ ਸੀ, ਜਿੱਥੇ ਪਹਿਲਾਂ ਵੀ ਬਹੁਤ ਟਰਾਲੀਆਂ ਲਾਈਆਂ ਹੋਈਆਂ ਸੀ। ਟਰਾਲੀ ਬੈਕ ਲਾਉਣ ਤੋਂ ਬਾਅਦ ਜਗਮੀਤ ਨੇ ਖੋਲ੍ਹਿਆ ਡਾਲਾ। ਦੇਖੋ ਬਾਈ, ਸਾਨੂੰ ਉਹਨਾਂ ਟਰਾਲੀ ਲਾਉਣ 'ਤੇ ਟਾਈਮ ਨਹੀਂ ਲੱਗਾ ਜਿੰਨਾ ਟਾਈਮ ਸਾਨੂੰ ਆਉਣ 'ਤੇ ਲੱਗ ਗਿਆ ਸੀ। ਹੁਣ ਅਸੀਂ ਟਰਾਲੀ ਵਿਹਲੀ ਕਰਨ ਤੋਂ ਬਾਅਦ ਅਸੀਂ ਵਾਪਸ ਜਾ ਰਹੇ ਸੀ। ਅਸੀਂ ਪਹੁੰਚ ਗਏ ਸੀ ਬਾਈ ਹੁਣ ਸ਼ੈੱਡ 'ਚ, ਜਿੱਥੇ ਹੋ ਰਹੀ ਸੀ ਲੜਾਈ, ਪਰ ਬੜੇ ਬੜੇ ਗਾਂਵ ਮੇਂ ਛੋਟੀ ਛੋਟੀ ਬਾਤੇਂ ਤੋ ਹੋਤੀ ਰਹਿਤੀ ਹੈ। ਹੁਣ ਅਸੀਂ ਪਹੁੰਚ ਗਏ ਸੀ ਵੱਡਾ ਗੁਰਦੁਆਰਾ ਸਾਹਿਬ ਕੋਲੇ। ਤਕਰੀਬਨ ਸਵਾ ਕੁ ਬਾਰਾਂ ਵਜੇ ਅਸੀਂ ਸਾਰੇ ਸੇਵਾਦਾਰ ਸਫਾਈ ਕਰਕੇ ਫ੍ਰੀ ਹੋ ਗਏ ਸੀ। ਬਾਅਦ ਵਿੱਚ ਅਸੀਂ ਚਲੇ ਗਏ ਗੁਰਪਿੰਦਰ ਕੇ ਘਰੇ, ਜੋ ਕਿ ਠਾਠ ਵਿੱਚ ਸੇਵਾ ਕਰਦਾ ਸੀ। ਅੱਜ ਕੱਲ੍ਹ ਮੁੰਡਾ ਕੈਨੇਡਾ ਵਿੱਚ ਟਰਾਲੇ ਦਾ ਲਾਇਸੈਂਸ ਬਣਾਉਂਦਾ ਵਾ। ਫਿਰ ਅਸੀਂ ਸਾਰੇ ਸੇਵਾਦਾਰਾਂ ਨੇ ਧੋਤੇ ਹੱਥ, ਕਿਉਂਕਿ ਚਾਹ ਬ੍ਰੈਡ ਦਾ ਲੰਗਰ ਗੁਰਪਿੰਦਰ ਕੇ ਘਰੇ ਸੀ। ਹੁਣ ਸਾਰੇ ਸੇਵਾਦਾਰ ਪੰਗਤ ਵਿੱਚ ਬਹਿ ਕੇ ਚਾਹ ਅਤੇ ਬ੍ਰੈਡ ਦਾ ਲੰਗਰ ਛਕ ਰਹੇ ਸੀ। ਜਿਹੜੇ ਵੀ ਬੰਦੇ ਬਾਹਰ ਗਏ ਆ, ਆਹ ਚੀਜ਼ ਨੂੰ ਬਹੁਤ ਮਿਸ ਕਰਦੇ ਆ। ਅਤੇ ਹੁਣ ਸਾਡੀ ਸਮਾਪਤੀ ਸੀ। ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ।